ਉਹ ਕਿਵੇਂ ਇੱਥੇ ਖੜਾਂਗਾ?
ਹੋਰ ਪਾਣੀ ਪੂਣੀ ਲਾਉਣੇ ਆ।
ਅੱਛਾ, ਲਾਈਟ ਨੂੰ ਉਡੀਕਦਾ?
ਲਾਈਟ ਉਡੀਕਦੇ ਸੀ, ਲਾਈਟ ਨਹੀਂ ਆਈ ਅੱਜ।
ਅੱਛਾ, ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ, ਤੂੰ ਜਾਏਂਗਾ ਨਾਲ ਫਿਰ ਉੱਥੇ?
ਨਾ ਨਾ, ਮੈਂ ਤਾਂ ਵੀਰਪਾਲ ਨੂੰ ਕਹਿਤਾ, ਉਹ ਵਗ ਜਾਣਗੇ, ਤੂੰ ਵਗ ਜੀ ਨਾਲ।
ਉਹ ਯਾਰ ਮੈਨੂੰ ਪਿੰਡ 'ਚ ਕੰਮ ਸੀਗੇ, ਮੈਨੂੰ ਤਾਂ ਐ ਸੀਗਾ ਮੈਂ ਤੂੰ ਜਾਏਂਗਾ ਨਾਲ।
ਨਹੀਂ, ਮੈਂ ਤਾਂ ਫਿਰ ਲਾਈਟ ਉਡੀਕੀ ਜਾਂਦਾ ਨਾ, ਰੇਹ ਰੂ ਸਿੱਟਣ ਵਾਲੀ ਪਈ ਆ, ਲਾਈਟ ਆਉਣ ਵਾਲੀ ਆ, ਪਾਣੀ ਪੂਣੀ ਲਾਉਂਗਾ। ਮੈਂ ਤਾਂ ਜਵਾਬ ਦੇਤਾ ਸੀ, ਤੂੰ ਜਾਇਆ ਹੀ।
ਮੈਨੂੰ ਤਾਂ ਫਿਰ ਜਾਣਾ ਹੀ ਪਊਗਾ, ਜੱਬ ਖਾਨਾ ਯਾਰ ਭੈਣ, ਨਾ ਉੱਧਰ ਨਾ ਉੱਧਰ।
ਉਹ ਮੈਂ ਫਿਰ ਇਹਦਾ ਕਰ ਲੂੰਗਾ ਉਹਦਾ ਮੋਟਰ ਮਾਟਰ ਦਾ।
ਚੱਲ ਅੱਜ ਰੇਹ ਸਿੱਟਦੇ ਹੋ?
ਹੋਰ ਨਾਲੇ ਰੇਹ ਸਿੱਟਾਂਗੇ, ਨਾਲੇ ਪਾਣੀ ਲਾਉਣਾ।
ਅੱਛਾ।
ਲਾਈਟ ਮਰ ਜਾਂਦੀ ਹੈ ਰੋਜ਼ ਵਾਂਗੂ ਥੋੜਾ ਟਾਈਮ।
ਲਾਈਟ ਛੱਡਦੇ ਨਹੀਂ, ਕਿਤੇ ਕਿਵੇਂ ਕਰਦੇ, ਕਿਤੇ ਕਿਵੇਂ ਕਰਦੇ। ਚੱਲ ਮੈਨੂੰ ਤਾਂ ਹੀ ਸੀਗਾ, ਮੈਂ ਕਿਹਾ ਤੂੰ ਕਿਤੇ ਨਾਲ ਜਾਏਂਗਾ, ਜਾਂਦਾ ਨੀ ਫਿਰ ਤੂੰ?
ਨਾ ਨਾ, ਤੂੰ ਜਾਏ, ਤੂੰ ਜਾਏ, ਤੂੰ ਜਾਏ।
ਚੱਲ ਮੈਂ ਨਹਾਉਣਾ ਯਾਰ, ਮੈਂ ਵੀ ਇੱਕ ਨਹਾ ਕੇ ਮੈਂ ਕਿਹਾ ਜਾਵਾਂ, ਮੈਨੂੰ ਵੀ ਹੋਇਆ ਪਿਆ ਕਿਰਾਂ ਚੱਲ।
ਆ ਗੇਟ ਜਿਹਾ ਵੀ ਨਾ ਰੋਜ਼ ਸੁੰਭਰਨਾ ਪੈਂਦਾ ਤਾਂ ਜਾ ਕੇ ਠੀਕ ਆਉਂਦਾ। ਆ ਕਿੰਨੀ ਵਾਰ ਕਿਹਾ ਭਾਈ ਇਹਨਾਂ ਨੂੰ ਗਵੰਡੀਆਂ ਨੂੰ ਵੀ ਆ ਭਾਈ ਆਪਦੇ ਪੱਤੇ ਜੇ ਝਾੜੀ ਜਾਂਦੀ ਰਹਿੰਦੀ ਆ ਤੇ ਵੀ ਇਹਨੂੰ ਮਾੜਾ ਮੋਟਾ ਵੱਢ ਵੁੱਢ ਦੋ। ਆ ਗੰਦ ਪਾ ਕੇ ਇੱਥੋਂ ਪਤਾ ਨਹੀਂ ਕੀ ਪੱਟਿਆ ਸੀ, ਗੰਦ ਪਾ ਕੇ ਮੌਜਾਂ ਨਾਲ ਤੁਰ ਜਾਂਦੇ ਆ। ਆਏ ਨਹੀਂ ਹੈਗਾ ਵੀ ਮਾੜਾ ਮੋਟਾ ਹੱਥ ਪੱਲਾ ਹਿਲਾ ਲਈਏ। ਗੇਟ ਤਾਂ ਉਹੀ ਭੈੜਾ ਲੱਗਦਾ ਜਦੋਂ ਕੋਈ ਭੈਣ ਭਾਈ ਸੁੰਭਰੇ ਨਾ, ਸੌ ਕੋਈ ਭੈਣ ਭਾਈ ਆ ਜਾਂਦਾ। ਲੈ ਹੁਣ ਤਾਂ ਮੈਨੂੰ ਆਏਂ ਫਿਕਰ ਲੱਗਿਆ ਪਿਆ, ਸਰਬਜੀਤ ਦਾ ਨਹੀਂ ਮੈਨੂੰ ਤਾਂ ਪਤਾ ਲੱਗਦਾ, ਮਿੰਟ 'ਚ ਹੀ ਰੰਗ ਬਦਲ ਜਾਂਦੀ ਆ। ਕੱਲ੍ਹ ਲੈ ਮੌਜਾਂ ਨਾਲ ਮੈਨੂੰ ਮਿੰਟ 'ਚ ਹੀ ਜਵਾਬ ਦੇਤਾ। ਹਜੇ ਫੇਰ ਮੈਂ ਕਹਿ ਦਿੰਦੀ ਆ ਚੱਲ ਕੋਈ ਨਹੀਂ, ਉਹਦਾ ਤਾਂ ਜਿਹੋ ਜਿਹਾ ਸੁਭਾਅ ਹੈਗਾ ਹੈਗਾ, ਤੇ ਚੱਲ ਵੀਰ ਜੀ ਤਾਂ ਨਹੀਂ ਆਪਣੇ ਨਾਲ ਕਰਦਾ। ਫੇਰ ਸੋਚਦੀ ਆ ਵੀ ਯਾਰ ਜੇ ਅੱਜ ਇਹੋ ਜਿਹਾ ਕੁਛ ਕਰਦੀ ਆ ਮੇਰੇ ਨਾਲ, ਕੱਲ੍ਹ ਨੂੰ ਆਪਦੇ ਭਰਾ ਦਾ ਰਿਸ਼ਤਾ ਵੀ ਕਰਾਉਣਾ ਉਹਨੇ ਆਪਦੀ ਭਤੀਜੀ ਦਾ, ਉਹ ਵੀ ਕਰਨਾ, ਤੇ ਇਹ ਨਾ ਹੋਵੇ ਕਿਤੇ ਮੁੜ ਕੇ ਕਲੇਸ਼ ਪਾ ਕੇ ਬਹਿ ਜੇ। ਹੁਣ ਦੇਖ ਲਾ, ਲੈ ਕਹਿ ਕੇ ਆਈ ਸੀ ਵੀ ਭਾਈ ਜੇ ਜਾਣਾ ਹੋਇਆ ਬਾਜ਼ਾਰ ਮੈਨੂੰ ਦੱਸ ਦੀ, ਪਰ ਕਾਹਨੂੰ, ਉਹਨੂੰ ਤਾਂ ਆਏਂ ਆ ਵੀ ਵੀਰਪਾਲ ਆਵੇ ਤੇ ਮੈਂ ਫੇਰ ਉਹ ਕਰਾਂ, ਮਿੰਨਤਾਂ ਕਢਾਉਂਦੀ ਆ, ਜਾਂਦੀ ਮੈਂ ਵੀ ਨਹੀਂ। ਜੇ ਮੈਂ ਵਗ ਗਈ ਉਹਨੂੰ ਲੱਗੂ ਖਾਨੂੰ ਇਹਨੂੰ ਜ਼ਿਆਦੇ ਲੋੜ ਆ, ਮੈਂ ਕਿਉਂ ਲੱਗਾ ਕਿਸੇ ਦੇ ਥੱਲੇ। ਚੱਲ ਮੈਂ ਤਾਂ ਕੰਮ ਨਿਬੇੜੀ ਬੈਠੀ ਆ, ਜੇ ਤਾਂ ਆ ਗਈ ਸੱਦਣ ਤਾਂ ਵਗ ਜਾਂਗੇ, ਨਹੀਂ ਫਿਰ ਦੇਖੀ ਜਾਊ ਕੀ ਬਣਦਾ ਕੀ ਨਾ ਬਣਦਾ। ਹਾਂ ਤਿਆਰ ਹੈਗੇ ਆ, ਚੱਲ ਝਾੜੂ ਜਿਹਾ ਲਾ ਕੇ ਕੰਮ ਨਿਬੜ।
ਮੇਰੀ ਗੱਲ ਸੁਣ ਪੁੱਤ, ਦਵਾ ਦਵ ਭਰ ਦੇ। ਮੈਨੂੰ ਆਏ ਸੀ ਨਹੀਂ ਨਾ ਤੂੰ ਖੇਤ ਪਾਣੀ ਲਾ ਆਉਂਦਾ। ਮੈਂ ਅੱਜ ਜਾਣਾ ਸੀਗਾ ਬਾਜ਼ਾਰ, ਮੈਂ ਤੈਨੂੰ ਤਾਂ ਹੀ ਆਖਿਆ ਵੀ ਚੱਲ ਮੇਰੇ ਨਾਲ ਮਾੜਾ ਮੋਟਾ ਸਹਾਰਾ ਲਵਾ ਦੇ। ਨਾ ਨਾ, ਤੂੰ ਇਹ ਤਾਂ ਮੈਨੂੰ ਹੀ ਫੜਾ, ਮੈਂ ਜਾਨੀ ਆ ਬਹਾਨੇ ਨਾਲ। ਆਹ ਵੀਰਪਾਲ ਨਹੀਂ ਹੈਗੀ ਆਪਣੇ ਗਵਾਂਢੀਆਂ ਦੀ, ਇਹਦੇ ਭਰਾ ਨੂੰ ਰਿਸ਼ਤਾ ਕਰਾਉਂਦੀ ਸੀ। ਉਹਦੀ ਆ ਗਈ ਪਾਥੀਆਂ ਦੇਖ ਕੇ ਕਿਸੇ ਤੋਂ ਝੱਲਿਆ ਨਹੀਂ ਜਾਂਦਾ। ਦੇਖ ਆਪ ਤਾਂ ਕੰਮ ਨਹੀਂ ਕਰਦੀਆਂ, ਪੱਥਦੀਆਂ ਨਹੀਂ ਹੈ, ਦੇਖ ਕੇ ਇਹਨਾਂ ਪਾਥੀਆਂ ਤੇ ਐ ਭੁੱਬਾਂ ਨਿਕਲ ਜਾਂਦੀਆਂ ਵੀ ਅਸੀਂ ਲੈ ਜਾਈਏ ਕਿ ਸਾਡੇ ਤਾਂ ਗੀਜ਼ਰ ਖਰਾਬ ਹੋ ਗਿਆ। ਵੀ ਜਦੋਂ ਜੇ ਗੀਜ਼ਰ ਮੈਂ ਪਾਥੀਆਂ ਨਾ ਪਾਥਦੀ ਹੁੰਦੀ ਫੇਰ ਤੂੰ ਪਾਣੀ ਕਾਹਦੇ ਤੇ ਗਰਮ ਕਰਦੀ ਹੈ? ਹੁਣ ਮੈਨੂੰ ਕਹਿੰਦੀ ਕਿ ਪਾਥੀਆਂ ਦੇ ਦੇ, ਮੈਂ ਦੇਤਾ ਜਵਾਬ, ਮੂੰਹ ਮੋਟਾ ਕਰਕੇ ਵਗ ਗਈ। ਤੇ ਮੈਂ ਕਰਾਉਂਦੀ ਸੀ ਉਹਦੇ ਭਰਾ ਨੂੰ ਸਾਕ ਤੇ ਮੈਂ ਤਾਂ ਕਮਲੀ ਨੇ ਆਪਦੇ ਖਾਣੇ 'ਚ ਲੱਤ ਮਾਰ ਲਈ। ਹੋਰ ਕਿੱਥੇ ਅੱਧੇ ਤੋਲੇ ਦੀ ਛਾਂਪ ਬਣਦੀ। ਹੁਣ ਊਂ ਤਾਂ ਮੈਂ ਜਾ ਨਹੀਂ ਸਕਦੀ, ਜੇ ਮੈਂ ਆਪ ਜਾਨੀ ਆਖੂਗੀ ਹੁਣ ਆਈ ਨਾ ਛਾਂਪ ਦੀ ਮਾਰੀ।
ਹੁਣ ਮੈਨੂੰ ਤੂੰ ਬੱਠਲ ਚਕਾ, ਮੈਂ ਬਹਾਨਾ ਲੈ ਕੇ ਆ, ਬਾਹਰ ਕੇ ਸੰਭਰਦੀ ਫਿਰਦੀ ਐ ਤੇ ਮੈਂ ਜਾਨੀ ਆਂ ਬਹਾਨੇ ਜੇ ਨਾਲ, ਜੇ ਤਾਂ ਆਪ ਦੀ ਆਪ ਗੱਲ ਜੀ ਛੇੜ ਲਈ ਤਾਂ ਠੀਕ ਐ, ਨਹੀਂ ਫਿਰ ਦੇਖੀ ਜਾਊਗੀ। ਹੋਰ ਲੈ, ਸੰਭਰਦੀ ਫਿਰਦੀ ਐ। ਸੰਭਰ ਲਿਆ ਵੀਰਪਾਲ?
ਹਾਂ ਭੈਣੇ, ਸੁੰਬਰ ਲਿਆ। ਤੂੰ ਸਿੱਟ ਲਿਆ ਗੋਹਾ?
ਬਸ ਹਾਂ, ਆਹੀ ਰਹਿੰਦਾ ਸੀ। ਊਂ ਤਾਂ ਮੈਂ ਮੁੰਡੇ ਨੂੰ ਅੱਜ ਨਾਲ ਲਾਇਆ ਸੀ, ਮੈਂ ਕਿਹਾ ਰੇਹ ਰੂ ਫੇਰ ਸਿੱਟਿਆ ਹੀ, ਪੁੱਤ ਬਣ ਕੇ ਮੇਰੇ ਨਾਲ ਕੰਮ ਕਰਾ ਦੇ। ਮੈਨੂੰ ਐ ਸੀ, ਮੈਂ ਤੂੰ ਕਹਿੰਦੀ ਸੀਗੀ ਨਾ ਅੱਜ ਬਾਜ਼ਾਰ ਜਾਣਾ।
ਉਰੇ ਆ ਜਾ ਕੁੜੇ, ਐਡੀ ਦੂਰ ਖੜੀ ਐ, ਮੈਂ ਕਿਹੜਾ ਤੈਨੂੰ ਕਰੰਟ ਮਾਰਦੀ ਐ।
ਤੂੰ ਦੱਸਿਆ ਹੀ ਨਹੀਂ ਹੈਗਾ ਮੈਨੂੰ ਮੁੜ ਕੇ।
ਲੈ ਮੈਂ ਕੀ ਦੱਸਣਾ ਸੀ ਹੁਣ, ਤੈਨੂੰ ਕੱਲ ਦੱਸ ਤਾਂ ਦਿੱਤਾ ਸੀ ਵੀ ਭਾਈ ਜੇ ਜਾਣਾ ਹੋਇਆ ਤਾਂ ਮੈਨੂੰ ਮਾੜਾ ਜਿਹਾ ਸੁਨੇਹਾ ਲਾ ਦੀ, ਤੇ ਊਂ ਤਾਂ ਨਾ ਕੰਧ ਉੱਤੋਂ ਦੀ ਕਹਿ ਦਿੰਦੀ
ਤਾਂ ਵੀ ਕੋਈ ਗੱਲ ਨਹੀਂ। ਗੇੜੇ ਲਾਉਣੀ ਐ। ਕੱਲ ਤਾਂ ਮੈਂ ਆਖਿਆ, ਮੈਂ ਕਿਹਾ ਪਤਾ ਨਹੀਂ ਮੂੰਹ ਹੀ ਮੋਟਾ ਕਰ ਲਿਆ ਪਾਥੀਆਂ ਪਿੱਛੇ।
ਨਹੀਂ, ਮੂੰਹ ਤਾਂ ਕਿੱਥੇ ਮੋਟਾ ਕਰ ਲਿਆ, ਉਹ ਮੈਨੂੰ ਤਾਂ ਐ ਸੀ ਫਿਰ ਹੁਣ ਪਾਥੀਆਂ ਤਾਂ ਮਿਲੀਆਂ ਨਹੀਂ ਸੀ। ਮੈਂ ਤੇਰੇ ਬਾਈ ਨੂੰ ਆਖਿਆ ਗੀਜ਼ਰ ਲੋਟ ਕਰਾ ਦੇ, ਉਹ ਮਿਸਤਰੀ ਆ ਵੜਿਆ। ਤੈਨੂੰ ਪਤਾ ਜਦੋਂ ਆ ਜਾਂਦੇ ਮਿਸਤਰੀ ਭੁਚਾਲ ਉਹ ਪਾ ਦਿੰਦੇ ਆ, ਹੈਂ, ਤੇ ਉਹ ਠੀਕ ਠੂਕ ਕਰਾਉਣ ਲੱਗ ਗਈ ਤੇ ਬਸ ਇੰਨੇ ਨਾਲ ਆਥਣ ਹੋ ਗਿਆ। ਤੈਨੂੰ ਪਤਾ ਡੰਗਰ ਪਸ਼ੂਆਂ 'ਚ ਵੜ ਜਾਂਦੇ ਆ, ਮੁੜ ਕੇ ਕਿੱਥੇ ਟਾਈਮ ਲੱਗਦਾ, ਧਾਰਾਂ ਚੋ ਕੇ ਜਾਣ ਲੱਗ ਗਈ ਤੇ ਬਸ ਆਈਂ ਟਾਈਮ ਲੰਘ ਗਿਆ।
ਹੁਣ ਤੂੰ ਬਸ ਸਾਰੀਆਂ ਗੱਲਾਂ ਛੱਡ, ਹੁਣ ਤੂੰ ਮੈਨੂੰ ਐਂ ਦੱਸ, ਜਾਣਾ ਕਿ ਨਹੀਂ?
ਲੈ ਕੁੜੇ, ਜਾਣਾ ਹੀ ਆ, ਜਾਣਾ ਕਿਉਂ ਨਹੀਂ?
ਤੇ ਫਿਰ ਮੈਂ ਤੇਰੇ ਬਾਈ ਨੂੰ ਆ ਕੇ ਫੋਨ ਕਰਦੀ ਆਂ। ਆਹੀ ਮੇਰਾ ਤਾਂ ਬਸ ਇੱਕੋ ਹੀ ਬੱਠਲ ਆ, ਸਿੱਟਿਆ ਮੈਂ।
ਬਾਈ ਕਿੱਧਰ ਵਗ ਗਿਆ?
ਉਹ ਇੱਧਰ ਜਵਾਕਾਂ ਨੂੰ ਚੜਾਉਣ ਗਿਆ ਸੀਗਾ।
ਅੱਛਾ।
ਹਾਂ, ਵੀ ਫਿਰ ਆਪਾਂ ਟਾਈਮ ਨਾਲ ਚੱਲ ਗਏ।
ਬਸ ਮੇਰੀ ਗੱਲ ਸੁਣ ਸਰਬਜੀਤ, ਟਾਈਮ ਨੂੰ ਸਾਰੇ ਕੰਮ ਤਾਂ ਮੈਂ ਕਰੀ ਬੈਠੀ ਆ, ਕੰਮ ਤਾਂ ਨਹੀਂ ਹੈਗੇ ਮੈਨੂੰ ਬਾਹਲੇ, ਹੈਂ, ਤੇ ਬਸ ਨਹਾਤੀ ਹੋਈ ਆ ਤੇ ਆਪਾਂ ਤਾਂ ਆਈਂ ਵਗ ਜਾਂਦੇ।
ਲੈ ਹੋ ਆ ਗਿਆ ਤੇਰਾ ਬਾਈ, ਮੇਰੀ ਗੱਲ ਸੁਣ।
ਹਾਂ।
ਤੇ ਤੂੰ ਛੇਤੀ ਦੇ ਨੇ ਬਸ 5-10 ਮਿੰਟਾਂ ਚ ਆ ਜਾ ਤਿਆਰ ਹੋ ਕੇ। ਅਬ ਤਾਂ ਮੈਂ ਤਾਂ ਆਪ ਨਹਾਤੀ ਹੈਗੀ, ਬਸ ਆਹ ਸ਼ੌਲ ਹੀ ਬਦਲਣਾ ਕੱਲਾ।
ਆ ਤਾਂ ਸਿੱਟਿਆ ਇੰਨਾ ਭਾਰ ਇਹ ਕਰਦੀਆਂ ਮੰਨਦੀਆਂ ਨਹੀਂ ਆ।
ਸਿੱਟ ਕੇ ਆਉਣੀ ਆ।
ਆਹ ਤਾਂ ਸਿੱਟਿਆ।
ਕੋਈ ਨਹੀਂ, ਸਹੀ ਗੱਲ ਹੈ, ਇਹ ਭਾਰ ਨਹੀਂ ਲੱਗਦਾ ਸਾਨੂੰ।
ਇੱਥੇ ਆ ਤਰੂੜੀ ਹੈਗੀ।
ਕਹਿੰਦੇ ਹੁੰਦੇ ਆ ਨਾ, ਜਦੋਂ ਕਿ ਦਿਲ ਦਾ ਭਾਰ ਹੌਲਾ ਹੋ ਜੇ ਇੱਕ ਦੂਜੀ ਨਾਲ ਦੁੱਖ ਸੁੱਖ ਕਰਕੇ ਨਾ, ਤੇ ਉਦੋਂ ਆ ਬੱਠਲਾਂ ਦੇ ਭਾਰ ਨਹੀਂ ਲੱਗਦੇ।
ਹਾਂ।
ਉਹ ਚੱਲ ਕੋਈ ਨਾ ਬਾਈ, ਮੈਨੂੰ ਆਇਆ ਸੀ, ਮੈਂ ਕਿਹਾ ਚੱਲ ਅਸੀਂ ਇੱਕ ਦੂਜੇ
ਤੁਸੀਂ ਐ ਕਰੋ, ਜਾ ਕੇ ਨਹਾਓ ਬਸ ਤੇ ਚੱਲਣਾ ਫਿਰ ਅੱਜ ਆਪਾਂ ਬਾਜ਼ਾਰ।
ਨਹੀਂ, ਮੈਨੂੰ ਆਏਂ ਦੱਸ, ਕਿੰਨਾ ਕੁ ਸਮਾਨ ਲੈਣਾ ਆਪਾਂ ਹੁਣ?
ਹੁਣ ਭੈਣੇ ਤੂੰ ਦੇਖ ਹਨਾ।
ਹਾਂ।
ਵੀ ਦੇਖੋ ਸੋਡੀ ਹੁਣ ਗਾਹਾਂ ਘਰੇ ਆਉਣਾ ਉਹਨੇ, ਸੋਡੀ ਨੂੰਹ ਧੀ ਆ ਹਨਾ, ਪਾਇਆ ਸੋਹਣਾ ਲੱਗੂਗਾ।
ਮੈਂ ਤਾਂ ਐਂ ਕਹਿੰਦੀ ਆ, ਦੋ ਸੂਟ ਵਧੀਆ ਬਣਾ ਲੈਣੇ ਆ ਉਹਦੇ।
ਦੋ ਤਾਂ ਘੱਟ ਨੇ, ਪੰਜ ਤਾਂ ਹੋਣ ਹੀ।
ਆਏਂ ਆ ਨਾ।
ਅੱਜ ਕੱਲ ਕੁੜੀਆਂ ਨਾ ਸੂਟਾਂ ਦੀਆਂ ਸ਼ੌਕੀਨ ਬਾਹਲੀਆਂ ਨੇ।
ਸ਼ੌਕੀਨ ਤਾਂ ਹੈਗੇ ਆ ਸਰਬਜੀਤ, ਮੈਨੂੰ ਆਏਂ ਆ ਤਿੰਨ ਚੱਲ ਸੂਟ ਵਧੀਆ ਬਣਾ ਲੈਣੇ ਆ ਕਢਾਈ ਵਾਲੇ, ਦੋ ਕੁ ਸੂਟ
ਕੋਈ ਗਰਮ ਬਣਾ ਲਾਂਗੇ। ਹਾਂ।
ਹੈਂ, ਤੇ ਬਾਕੀ ਆਏਂ ਆ ਹਜੇ ਤਾਂ ਸਗਨ ਹੀ ਪਾਉਣਾ ਆਪਾਂ।
ਭੈਣੇ, ਇੱਕ ਮੈਂ ਤਾਂ ਆਪ ਲੈ ਕੇ ਆਊਂ, ਆਪਦਾ ਵਿਚੋਲਣ ਦਾ ਤਾਂ ਹੁੰਦਾ ਹੈ।
ਲੈ, ਤੈਨੂੰ ਕੀ ਲੱਗਦਾ ਅਸੀਂ ਵਿਚੋਲਪੁਣੇ ਦਾ ਤੈਨੂੰ ਸੂਟ ਹੀ ਨਹੀਂ ਦਵਾਂਗੇ? ਤੂੰ ਮੰਗ ਕੇ ਜ਼ਿਆਦੇ ਲਏਂਗੀ, ਵਧੀਆ ਸੂਟ ਲੈ ਕੇ ਦਊਂ, ਨਾਲੇ ਦਊਂ ਤੇਰੇ ਜਵਾਕਾਂ ਨੂੰ ਲੈ ਕੇ।
ਚੱਲ।
ਹਾਂ।
ਹੱਕ ਵੀ ਬਣਦਾ ਭੈਣੇ, ਦੋ ਸਿਰ ਜੋੜਦੇ ਆ।
ਹਾਂ।
ਹਾਂ, ਬਸ ਤੂੰ ਆਹੋ ਜਾ ਭੱਜ ਕੇ, ਤੂੰ ਉਹ ਕਰ ਲੈ, ਹੋ ਕੇ ਤਿਆਰ ਆ ਜਾ।
ਲੈ ਦੇਖ ਲਾ ਨੀ, ਮੈਨੂੰ ਲੱਗਦਾ ਇਹਨੂੰ ਰਿਸ਼ਤਾ ਕਰਾਉਣ ਦਾ ਨਹੀਂ, ਇਹਨੂੰ ਤਾਂ ਸੂਟਾਂ ਦਾ ਹੀ ਚਾਅ ਚੜਿਆ ਪਿਆ। ਹਜੇ ਤਾਂ ਇਹਨੇ ਛਾਂਪ ਦੀ ਗੱਲ ਨਹੀਂ ਕੀਤੀ। ਨਾਲੇ ਮੇਰੀ ਗੱਲ ਸੁਣ ਵੀਰਪਾਲੇ, ਕਿਉਂ ਤੂੰ ਕਮਲੀ ਹੋਈ ਆ? ਸੂਟ ਲੈ ਦੂੰਗੀ ਹੁਣ ਇਹਨੂੰ, ਵਿਆਹ ਵੇਲੇ ਨੂੰ ਵਧੀਆ ਛਾਂਪ ਚੱਲ ਪਾ ਦੂੰਗੀ ਹੈਂ। ਤੇ ਨਾਲੇ ਤੈਨੂੰ ਪਤਾ ਹੀ ਆ ਮੂੰਹ ਫਿਰ ਬਾਹਲਾ ਅੱਡੂਗੀ, ਜੇ ਹੋਣੀ ਮਾੜਾ ਜਿਹਾ ਇਹਨੂੰ ਉਹ ਕਰਨ ਲੱਗੀ, ਕੰਟਰੋਲ 'ਚ ਨਾ ਕੀਤਾ ਨਾ, ਇਹ ਤਾਂ ਐਂ ਸਿਰ ਚੜ ਜੂਗੀ। ਚੱਲ ਕੋਈ ਨਾ, ਤੇ ਮੈਂ ਵੀ ਤਾਂ ਸੁੰਬਰੇ ਹੀ ਪਿਆ, ਮੈਂ ਤਾਂ ਇਹਨੂੰ ਉਡੀਕਦੀ ਸੀ ਵੀ ਬੋਲਦੀ ਜੇ ਫਿਰਦੀ ਆ, ਕੀ ਪਤਾ ਬਾਹਰ ਆ ਜੇ। ਹੁਣ ਮੌਕਾ ਮਿਲਿਆ, ਆਪਦੇ ਆਪ ਆਈ ਆ ਨਾ, ਬੁਲਾਇਆ ਨਾ ਇਹਨੂੰ। ਇਹਨੂੰ ਤਾਂ ਐਂ ਸੀ ਵੀ ਵੀਰਪਾਲ ਬੁਲਾਊਗੀ। ਆਖੇ ਲੈ ਤੂੰ ਆਈ ਨਹੀਂ ਨਾ, ਮੈਂ ਕੀ ਕਰਨ ਆਉਣਾ ਸੀ, ਮੇਰੀ ਤਾਂ ਕੱਲ ਗਈ ਦੀ ਲਾਪਾ ਕਰਕੇ ਤੋਰਤੀ, ਹੁਣ ਮੈਂ ਤੇਰੇ ਕੋਲੇ ਆਈ ਜਾਊਂ। ਚੱਲ ਕੋਈ ਨਾ, ਹੁਣ ਇਹਨੇ ਬੁਲਾ ਲਿਆ, ਪਹਿਲ ਕਰ ਲਈ ਤੇ ਹੁਣ ਆਪਣਾ ਗੁੱਸਾ ਗਿਲਾ ਮਿਟ ਗਿਆ। ਚੱਲ ਮਣਾ, ਮੈਂ ਅਜੇ ਤੱਕ ਨਹੀਂ ਆਏ ਹੈਗੇ, ਨਾਲੇ ਪਤਾ ਸੀਗਾ, ਦੱਸਿਆ ਸੀਗਾ ਵੀ ਬਾਜ਼ਾਰ ਜਾਣਾ। ਆ ਗਏ ਤੁਸੀਂ?
ਹਾਂਜੀ।
ਨਾ ਇੰਨਾ ਟਾਈਮ ਕਿੱਥੇ ਲਾਇਆ, ਕੀ ਕਰਨ ਵਾਗੇ ਸੀ?
ਮੋਰ ਲਾਈਟ ਨਹੀਂ ਆਈ, ਮੈਂ ਤਾਂ ਮੋਟਰਾਂ ਮਾਟਰਾਂ ਛੱਡਣ ਗਿਆ ਸੀਗਾ।
ਅੱਛਾ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਨੂੰ ਥੋੜੇ ਜਿਹੇ 20,000 ਰੁਪਈਆ ਦੇ ਦਿੰਦੇ।
20,000 ਰੁਪਇਆ ਕੀ ਕਰਨਾ ਤੁਸੀਂ?
ਲੈ ਹੁਣ ਤੁਹਾਨੂੰ ਦੱਸਿਆ ਤਾਂ ਸੀ ਵੀ ਤੇਰੇ ਸਾਲੇ ਦਾ ਉਹ ਕਰ ਰਹੇ ਆ, ਸ਼ਗਨ ਪਾਉਣਾ, ਕੱਪੜੇ ਲੀੜੇ ਲੈ ਕੇ ਆਉਣੇ ਆ।
ਅੱਛਾ ਅੱਛਾ, ਤੁਸੀਂ ਕੋਈ ਨਹੀਂ, ਤੁਸੀਂ ਜਾਓ, ਮੈਂ ਗੂਗਲ ਪੇ ਕਰ ਦੂੰਗਾ, ਉੱਥੇ ਜਾ ਕੇ ਬਸ ਆਪਦਾ ਵਰਤ ਲਿਓ।
ਉਹ ਤਾਂ ਠੀਕ ਆ, ਨਾਲੇ ਮੇਰੀ ਗੱਲ ਸੁਣੋ, ਤੁਸੀਂ ਕਿੰਨਾ ਕੁ ਟਾਈਮ ਖੇਤ ਲਾਓਗੇ ਆ ਡੰਗਰ ਪਸ਼ੂਆਂ ਦਾ?
ਨਹੀਂ, ਮੈਂ ਤਾਂ ਲਾਈਟ ਆਉਣੀ ਆ, ਮੋਟਰਾਂ ਮਾਟਰਾਂ ਛੱਡਦਾ, ਤੁਸੀਂ ਆ ਕੇ ਸੰਨੀ ਸੁੰਨੀ ਪਾ ਦਿਓ।
ਹੂੰ।
ਮੇਥੋਂ ਨਹੀਂ ਸੰਨੀ ਪੈਣੀ, ਮੈਂ ਤਾਂ ਆਪਦੀਆਂ ਮੋਟਰਾਂ ਮਾਟਰਾਂ ਦੇਣਾ ਜਾ ਕੇ।
ਅੱਛਾ ਲੈ, ਜਾਂ ਐਂ ਤਾਂ ਮਾੜਾ ਜਿਹਾ ਦੇਖ ਲਿਆ ਕਰੋ ਵੀ ਮੈਨੂੰ ਵੀ ਕੰਮ ਆ, ਹੁਣ ਉੱਥੇ ਹਨੇਰਾ ਸਵੇਰਾ ਤਾਂ ਹੋ ਹੀ ਜਾਂਦਾ, ਜਦੋਂ ਆਪਾਂ ਬਾਜ਼ਾਰ 'ਚ ਜਾਂਦੇ ਆ ਨਾ ਟਾਈਮ ਤਾਂ ਲੱਗ ਹੀ ਜਾਂਦਾ।
ਨਹੀਂ ਵੀ ਫਿਰ ਮੈਂ ਵੀ ਆਪਦਾ ਫਸਲ ਫੁਸਲ ਪਾਲਣੀ ਆ, ਤੁਸੀਂ ਆਪਦਾ ਆ ਕੇ ਪਸ਼ੂ ਸਾਂਭੋ, ਬਸ ਸੰਨੀ ਸੁੰਨੀ ਪਾਓ, ਜਾਇਓ ਲੀੜੇ ਲਿਆਓ।
ਉਹ ਤਾਂ ਗੱਲ ਠੀਕ ਆ। ਉਹ ਤਾਂ ਹੁਣ ਅਸੀਂ ਲਵਾਂਗੇ, ਸਰਬਜੀਤ ਤਾਂ ਬਸ ਤਿਆਰੀ ਆ, ਮੈਂ ਤਾਂ ਤੁਹਾਨੂੰ ਉਡੀਕਦੀ ਸੀ ਵੀ ਤੁਸੀਂ ਆ ਜਾਓ, ਤੋਂ ਪੈਸੇ ਲੈ ਕੇ ਜਾਂਦੀ ਹੋ ਜਾ। ਅਗਲਾ ਕਹਿੰਦਾ ਹੁਣ ਪੈਸੇ ਵੀ ਨਹੀਂ ਚੱਕੇ ਹੈਗੇ, ਤੁਹਾਨੂੰ ਪਤਾ ਬੁਰਾ ਲੱਗਦਾ।
ਨਹੀਂ ਨਹੀਂ, ਉਹ ਤਾਂ ਠੀਕ ਹੈ, ਪਰ ਕੋਈ ਨਹੀਂ, ਤੁਸੀਂ ਚੱਲ।
ਹਾਂ, ਉਹ ਤਾਂ ਗੱਲ ਠੀਕ ਆ, ਨਾਲੇ ਮੈਂ ਤਾਂ ਉਹਨਾਂ ਨੂੰ ਹਜੇ ਕਿਹਾ ਹੀ ਨਹੀਂ, ਮੈਂ ਕਿਹਾ ਚੱਲ ਘਰੋਂ ਹੀ ਵਰਤ ਲੈਂਦੇ ਆ, ਕੱਲ ਨੂੰ ਫੇਰ ਹਿਸਾਬ ਕਿਤਾਬ ਇਕੱਠਾ ਹੀ ਕਰ ਲਾਂਗੇ ਉਹਨਾਂ ਨਾਲ।
ਨਹੀਂ, ਉਹ ਵੀ ਚੱਲ ਆਪਦਾ ਹਿਸਾਬ ਕਿਤਾਬ ਰੱਖਿਓ ਨਾ, ਜਿਵੇਂ ਵੀ ਹੈਗਾ ਵੀ, ਪਰ
ਹਾਂ ਉਹ ਤਾਂ ਠੀਕ ਆ, ਚੱਲ ਚੱਲ ਤੁਸੀਂ ਜਾਓ।
ਠੀਕ ਹੈ।
ਹਾਂ ਲੈ ਦੇਖ ਲਾ, ਆਖੇ ਟਾਈਮ ਨਾਲ ਆ ਜੀ ਵੀਰਪਾਲ, ਨਾ ਟਾਈਮ ਨਾਲ ਹੁਣ ਮੇਰੇ ਹੱਥ 'ਚ ਫੜਿਆ, ਜਾਵਾਂਗੇ ਘੱਟੋ ਘੱਟ ਹਜੇ ਬਾਈ ਤਿਆਰ ਹੋਈ ਜਾਂਦਾ, 10-15 ਮਿੰਟ ਤਾਂ ਇੱਥੋਂ ਹੀ ਲੱਗ ਜਾਣਗੇ, ਮੁੜ ਕੇ ਕੱਪੜੇ ਲੀੜੇ ਲੈਂਦਿਆਂ ਨੂੰ ਟਾਈਮ ਤਾਂ ਲੱਗੂਗਾ ਹੀ। ਹੁਣ ਇਹਦੀ ਵੀ ਮੈਨੂੰ ਤਾਂ ਸਮਝ ਨਹੀਂ ਆਉਂਦੀ, ਆਖੇ ਆਪਦਾ ਹਿਸਾਬ ਕਿਤਾਬ ਰੱਖ ਲਈ। ਨਾ ਹਿਸਾਬ ਕਿਤਾਬ ਰੱਖਣ ਨੂੰ ਹੁਣ ਮੈਂ ਕੀ ਰੱਖਾਂ? ਮੈਂ ਹੁਣ ਉਹਨਾਂ ਨੂੰ ਕਹਾਂ ਵੀ ਭਾਈ ਮੈਨੂੰ ਪੈਸੇ ਦੇ ਦਿਓ, ਹੈਂ? ਆਖਣਗੇ ਲੈ ਹੁਣ ਤਾਂ ਕਹਿੰਦੀ ਕੁੜੀ ਇੰਨੇ ਵਧੀਆ ਘਰੋਂ ਪਰਿਵਾਰ ਚੋਂ ਤੇ ਹੁਣ 20,000 ਰੁਪਈਆ ਵੀ ਨਹੀਂ ਲਾ ਸਕਦੀ, ਇਹ ਤਾਂ ਮੇਰੀ ਬੇਇੱਜ਼ਤੀ ਕਰਾਉਂਦਾ। ਆਖੇ ਮੈਂ ਤਾਂ ਖੇਤ ਬੰਨੇ ਜਾਣਾ, ਆ ਖੇਤ ਨੂੰ ਉਹ ਕਰੀ ਜਾਈ, ਆਏਂ ਨਹੀਂ ਹੈਗਾ ਵੀ ਨਾਲ ਤੁਰ ਪਏ। ਲੋਕ ਤਾਂ ਕਹਿੰਦੇ ਆ ਪ੍ਰਾਹੁਣਾ ਧਰਾਉਣਾ, ਇਹਦਾ ਨਾਲ ਤੁਰਨ ਦਾ ਹੱਕ ਆ, ਹੈਂ? ਕੱਲ੍ਹ ਨੂੰ ਲੋਕ ਮੈਨੂੰ ਮਿਹਣੇ ਦੇਣਗੇ। ਉਹ ਚੱਲ ਇਹਨੇ ਪਤਾ ਹੀ ਆ ਕਿਹੜਾ ਜਾਣਾ ਮੇਰੇ ਨਾਲ, ਸਾਰਾ ਕੰਮ ਤਾਂ ਹੁਣ ਮੈਨੂੰ ਹੀ ਮੂਹਰੇ ਹੋ ਕੇ ਕਰਨਾ ਪਊਗਾ। ਚੱਲ ਦੇਖਦੀ ਆ ਪਹਿਲਾਂ ਰੋਟੀ ਟੁੱਕ ਖਵਾ ਦਾਂ ਇਹਨੂੰ।
ਲੈ ਮੱਚੜਾ ਚੇਤਾ ਵੀ ਕਿਹੜਾ ਹੈਗਾ ਗਾ, ਭੁੱਲੀ।
ਥੋੜਾ ਕਿਵੇਂ ਭੱਜੀ ਜਾਂਦੀ ਆ ਵੀਰਪਾਲ?
ਕਿਵੇਂ ਤਾਈ, ਠੀਕ ਆ?
ਹਾਂ ਠੀਕ ਆ।
ਉਹ ਮੈਂ ਕਿੱਧਰ ਜਾਣਾ ਸੀ, ਮੈਂ ਤਾਂ ਪਰਸ ਜਿਹਾ ਭੁੱਲਿਆ ਹੀ ਸੀ। ਅਸੀਂ ਜਾਂਦੀਆਂ ਸੀ ਬਾਜ਼ਾਰ, ਮੈਂ ਤੇ ਸਰਬਜੀਤ ਤੇ ਬਾਈ ਹੁਣੀ।
ਕਿਵੇਂ?
ਉਹ ਕਿਵੇਂ ਤੈਨੂੰ ਦੱਸਿਆ ਤਾਂ ਸੀਗਾ, ਮੇਰੇ ਭਰਾ ਦਾ ਰਿਸ਼ਤਾ ਨਹੀਂ ਕਰਵਾਉਂਦੇ, ਉਹਦੇ ਵਾਸਤੇ ਕੱਪੜਾ ਲੀੜਾ ਲੈਣ ਜਾਂਦੇ ਆ, ਪਰਸੋਂ ਨੂੰ ਸ਼ਗਨ ਪਾਵਾਂਗੇ।
ਅੱਛਾ, ਉਹਦੇ ਤਾਂ ਤੈਨੂੰ ਪਾਥੀਆਂ ਤੋਂ ਜਵਾਬ ਦੇਤਾ ਸੀ ਉਹਨੇ, ਹੁਣ ਸ਼ਗਨ ਪਵਾਉਂਦੀ ਐ, ਇਹ ਜੇ ਤੇਰੇ ਸ਼ਗਨ ਪਵਾ ਦੂਗੀ।
ਓਹੋ ਤਾਈ, ਹੁਣ ਕੀ ਕਰਿਆ ਜਾਵੇ ਹੈ?
ਹਾਂ
ਚੱਲ ਜਵਾਬ ਦੇਤਾ ਦੇਤਾ, ਉਹ ਤਾਂ ਵੱਖਰੀ ਗੱਲ ਸੀ।
ਹਾਂ।
ਹੁਣ ਰਿਸ਼ਤੇ ਨਾਤੇ ਵੀ ਤਾਂ ਹੁਣ ਸ਼ਗਨ ਤਾਂ ਪਵਾਉਣਾ ਹੀ ਆ, ਹੁਣ ਅੱਧ ਵਿਚਕਾਰ ਤਾਂ ਨਹੀਂ ਛੱਡਣਾ, ਲੋਕ ਤਾਂ ਸਾਨੂੰ ਟੀਚਰਾਂ ਕਰਨਗੇ।
ਚੱਲ ਭਾਈ ਤੁਹਾਡੀ ਮਰਜ਼ੀ ਹੈ, ਜਿਵੇਂ ਕਰਦੀਆਂ ਫਿਰ ਉਹ ਫਿਰ।
ਉਹ ਸਾਡੀ ਤਾਂ ਹੁਣ ਕੀ ਮਰਜ਼ੀ ਆ, ਤੈਨੂੰ ਪਤਾ। ਚੱਲ ਕੋਈ ਨਾ ਤਾਈ, ਤੂੰ ਫੇਰ ਘਰੇ ਆ ਜੀ। ਹੈਂ, ਹੁਣ ਮੈਨੂੰ ਕਾਹਲੀ ਆ, ਤੈਨੂੰ ਨੀ ਪਤਾ ਸਰਬਜੀਤ ਫਿਰ ਬੋਲੂਗੀ, ਆਖੂਗੀ ਲੇਟ ਹੋ ਜਾਂਦੇ ਆ, ਕਿ ਬਾਈ ਨੂੰ ਕੰਮ ਆ ਘਰੇ।
ਚੰਗਾ ਜਾਓ ਫਿਰ।
ਹਾਂ ਚੱਲ ਚੰਗਾ, ਮਾਰ ਲਈ ਗੇੜਾ।
ਚੰਗਾ। ਲੈ ਹੁਣ ਫੇਰ ਸਾਕ ਕਰਾਉਂਦੀ ਫਿਰਦੀ ਐ, ਉਹਦੇ ਲੜਦੀਆਂ ਫਿਰਦੀਆਂ ਸੀ ਪਾਥੀਆਂ ਪਿੱਛੇ, ਹੁਣ ਆਂਹਦੀ ਫੇਰ ਮੈਂ ਰਿਸ਼ਤਾ ਕਰਾਉਣੀ ਐ ਤੇ ਭਰਾ ਨੂੰ। ਇਹ ਛਾਪਾਂ ਦੀ ਭੁੱਖੀ ਐ ਵੀ ਚਾਰ ਸੂਟ ਬਣ ਜਾਣਗੇ, ਛਾਪ ਬਣ ਜਾਊਗੀ। ਤੇ ਕੋਈ ਨੀ, ਇਹਨਾਂ ਦੇ ਵੀ ਮੈਂ ਹੀ ਫਰਕ ਪਵਾਉਣੀ ਆ। ਉਹਦੇ ਭਰਾ ਨੂੰ ਰਿਸ਼ਤਾ ਨਹੀਂ ਹੁੰਦਾ, ਇਹ ਆਂਹਦੀ ਆ ਵੀ ਚੱਲ ਰਿਸ਼ਤਾ ਕਰਾ ਦੂਗੀ, ਮਿੱਠੀਆਂ ਪਿਆਰੀਆਂ ਹੋ ਕੇ ਐਂ ਕਰਦੀਆਂ ਫਿਰਦੀਆਂ ਹੈਂ। ਕੋਈ ਨੀ, ਇਹਨਾਂ ਦਾ ਵੀ ਮੈਂ ਹੀ ਫਰਕ ਪਵਾਉ। ਭੱਜੀਆਂ ਫਿਰਨ ਤੇ ਜਿੰਨਾ ਭੱਜਦੀਆਂ, ਮੈਂ ਵੀ ਮਗਰੋਂ ਪੰਜ ਛੇ ਟੋਕਰੇ ਪਾਥੀਆਂ ਦੇ ਚੱਕ ਕੇ ਇਹਨਾਂ ਨੂੰ ਗੁੱਤਣੋਂ ਗੁੱਤਣੀ ਕਰਾ ਕੇ ਛੱਡੂ। ਮੈਨੂੰ ਕੌਣ ਆਖੂਗਾ ਰਣਜੀਤ ਕੌਰ। ਲੈ, ਮੈਂ ਤਾਂ ਜਾਂਦੀ ਹਾਂ, ਹੁਣ ਉਹ ਉੱਠ ਗਈਆਂ ਹੋਣਗੀਆਂ ਤਾਂ ਮੈਂ ਲਿਆਉਣੀ ਆ ਉਹਨਾਂ ਦੀਆਂ ਪਾਥੀਆਂ ਚੱਕਦੀਆਂ। ਕਰਾਉਂਦੀ ਕਰਾਉਂਦੀ ਮੇਰੇ ਭਤੀਜੇ ਨੂੰ ਰਿਸ਼ਤਾ ਤੇ ਕਰਾਤਾ ਵੀਰਪਾਲ ਨੂੰ। ਜੇ ਮੈਂ ਨਾ ਇਹਨਾਂ ਨੂੰ ਗੁੱਤੋ ਗੁੱਤੀ ਕਰਾਇਆ ਤਾਂ ਮੈਨੂੰ ਕੌਣ ਆਖੂ, ਮੈਂ ਵੀ ਇਹਨਾਂ ਦੀਆਂ ਹੁਣ ਪਾਥੀਆਂ ਚੱਕਦੀ। ਲੈ, ਮੇਰੇ ਤੇ ਕਿਹਨੇ ਸ਼ੱਕ ਕਰਨਾ ਹੈ ਬੁੜੀ ਤੇ? ਮੈਂ ਤਾਂ ਹੁਣ ਲੈ ਜਾਂਦੀ ਹਾਂ ਪਾਥੀਆਂ, ਆਪੇ ਲੜਦੀਆਂ ਫਿਰਨੀਆਂ ਹੋਣਗੀਆਂ ਗੁੱਤੋ ਗੁੱਤੀ। ਤਮਾਸ਼ਾ ਤਾਂ ਦੇਖਾਂਗੇ ਕਿੱਧਰ ਦੀਆਂ ਸਾਈਆਂ ਵਧਾਈਆਂ ਲਾਉਂਦੀਆਂ ਨੇ, ਕਿੱਧਰ ਦੀ ਕਿੱਧਰ ਰਿਸ਼ਤੇ ਕਰਾ ਤੇ ਹੈਂ। ਚੱਲ ਮੈਂ ਤਾਂ ਪਾਥੀਆਂ ਲੈ ਕੇ ਜਾਵਾਂ ਇਹਨਾਂ ਦੀਆਂ।
ਨਾਲ ਆ ਗਈਆਂ ਤਾਂ ਆਪਾਂ ਹਨਾ।
ਹੋਰ ਵੀਰ ਜੀ ਵੀ ਤਾਂ ਬਾਹਲੀ ਕਾਹਲੀ ਕਰਨ ਲੱਗ ਗਏ।
ਹੋਰ ਭੁੱਖੀਆਂ ਮਰ ਗਈਆਂ ਹੈ।
ਲੈ ਕੁੜੇ, ਤੈਨੂੰ ਕਿਹਾ ਤਾਂ ਸੀਗਾ ਵੀ ਸਮੋਸੇ ਖਾ ਲਾ, ਦੋ ਵਾਰ ਤਾਂ ਉਹਨਾਂ ਨੇ ਚਾਹ ਪੁੱਛੀ ਆ ਵਿਚਾਰਿਆਂ ਨੇ।
ਫੇਰ ਮੈਂ ਆਖਿਆ ਸਮੋਸਿਆਂ ਨਾਲ ਪੁੱਤੇ ਦਾ ਉਦੋਂ ਤੇਜ਼ਾਬ ਬਣ ਜਾਂਦਾ।
ਹੋਰ ਇੱਕ ਤਾਂ ਤੇਰਾ ਤੇਜ਼ਾਬ ਬਾਹਲਾ ਬਣਦਾ ਕੁੜੇ, ਮੇਰਾ ਨਹੀਂ ਬਣਦਾ ਬੁਣਦਾ ਤੇਜ਼ਾਬ।
ਹੋਰ ਤੇ ਫਿਰ ਤੂੰ ਤਾਂ ਖਾ ਲਈ, ਤੂੰ ਮੇਰੇ ਨਾਲ ਕਿਉਂ ਭੁੱਖੀ ਮਰੀ?
ਲੈ ਹੁਣ ਭਲਾ ਮੈਂ ਐ ਖਾਂਦੀ ਚੰਗੀ ਲੱਗਦੀ ਸੀ? ਮੈਂ ਤਾਂ ਤੈਨੂੰ ਕਿਹਾ ਸੀ ਵੀ ਜੇ ਭਾਈ ਕੁਛ ਹੋਰ ਖਾਣਾ ਹੋਰ ਖਾ ਲਾ, ਕੱਲ ਨੂੰ ਕਹੇਂਗੀ ਹੈਂ ਵੀਰਪਾਲ ਮੈਨੂੰ ਕੱਪੜੇ ਲੈਣ ਵਾਗੀ ਲੈ ਕੇ ਨਾਲ ਤੇ ਮੁੜ ਕੇ ਕੁਛ ਖਵਾਇਆ ਨੀ, ਭੁੱਖੀ ਮਾਰਤਾ।
ਲੈ ਫੇਰ ਕੀ ਸੀ? ਨਾ ਨਾ, ਐ ਤਾਂ ਮੈਨੂੰ ਤੇਰਾ ਪਤਾ ਖਰ ਖਵਾਉਣ ਪਿਆਉਣ ਖੰਨੋਂ ਤਾਂ ਨਹੀਂ ਤੂੰ ਐ ਕਰਦੀ।
ਹਾਂ ਬਾਕੀ ਰੋਟੀ ਪਾਣੀ ਮੈਂ ਤਾਂ ਖਾ ਕੇ ਗਈ।
ਤੇ ਊਂ ਆਏਂ ਆ, ਮੇਰੀ ਗੱਲ ਸੂਟ ਤਾਂ ਬਲਾ ਹੀ ਸੋਹਣੇ ਆ ਹਨਾ।
ਸੂਟ ਤਾਂ ਸੋਹਣੇ, ਪੈਸੇ ਵੀ ਤਾਂ ਇੰਨੇ ਲੱਗ ਗਏ ਕੁੜੇ ਸਰਬਜੀਤ। ਉਹ ਚੱਲ ਕੋਈ ਗੱਲ ਨੀ,
ਚੱਲ ਕੋਈ ਨੀ ਭੈਣੇ, ਇਹ ਕਿਹੜਾ ਦਿਨ ਰੋਜ਼ ਰੋਜ਼ ਆਉਂਦੇ ਨੇ, ਕੁਛ ਨੀ ਹੁੰਦਾ।
ਸਹੀ ਗੱਲ ਆ।
ਕਹਿੰਦੇ ਹੁੰਦੇ ਆ ਖੁਸ਼ੀ ਮੌਕੇ ਤੇ 4 ਰੁਪਏ ਲੱਗੇ ਨਾ ਦੁਖਦੇ ਨੀ ਹੈਗੇ।
ਹੋਰ ਮੈਨੂੰ ਆਏ ਸੀਗਾ, ਤੈਨੂੰ ਪਤਾ ਮੇਰੀ ਭਰਜਾਈ ਨਰਮ ਵਾਲੀ ਆ, ਹੈਂ ਉਹ ਇੰਨੇ ਵਾਲੀ ਹੈ ਨੀ।
ਪਰਮਾਤਮਾ ਹਰੇਕ ਤੇ ਲਿਆਵੇ। ਹੂੰ
ਉਹ ਤਾਂ ਮੈਨੂੰ ਕਹਿ ਦਿੰਦੀ ਆ, ਦੀਦੀ ਜਿਹੜਾ ਕੁਛ ਕਰਨਾ ਤੂੰ ਕਰ ਲੈ, ਵੱਡੀ ਥੋੜੀ ਜਿਹੀ ਇਹੀ ਜਿਹੀ ਆ। ਮੈਨੂੰ ਵੀ ਐਂ ਸੀ ਚੱਲ ਆਹ ਛੋਟਾ ਵਿਆਹਿਆ ਜਾਵੇ, ਹਾਂ ਮੇਰੀਆਂ ਟੈਨਸ਼ਨਾਂ ਖਤਮ ਹੋ ਜਾਣ, ਉਹ ਵਿਚਾਰਾ ਤੁਰਿਆ ਫਿਰਦਾ ਗਾ।
ਹੂੰ ਧੀਆਂ ਨੂੰ ਨਾ ਹਮੇਸ਼ਾ ਹੀ ਕਹਿੰਦੇ ਹੁੰਦੇ ਆ, ਪੇਕਿਆਂ ਦਾ ਬਾਹਲਾ ਫਿਕਰ ਹੁੰਦਾ।
ਹਾਂ ਉਹ ਫਿਕਰ ਤਾਂ ਹੈਗਾ ਮੈਨੂੰ, ਐਸੀ ਇੱਕ ਵਿਆਹ ਹੈਗਾ, ਇੱਕ ਵਿਆਹ ਜਾਵੇ, ਤੈਨੂੰ ਪਤਾ ਮਾਂ ਮੇਰੀ ਬਿਮਾਰ ਰਹਿੰਦੀ ਆ, ਉਹਨੂੰ ਐ ਹੋ ਜਾਂਦਾ ਵੀ ਮੇਰੇ ਜਿਉਂਦੇ ਜੀ ਹੋ ਜੇ, ਹੈਂ ਕੀ ਪਤਾ ਕਦੋਂ ਮੈਨੂੰ ਕੁਛ ਹੋ ਜੇ। ਆ ਤਾਂ ਕਰਕੇ ਤੁਰੀ ਫਿਰਦੀ ਸੀ ਵੀ ਛੇਤੀ ਹੋ ਜੇ, ਛੇਤੀ ਹੋ ਜੇ। ਆ ਤੇਰੇ ਬਾਈ ਨੂੰ ਤਾਂ ਨਾ।
ਹੁਣ ਇਹਦੇ ਚੋਂ ਐ ਕਰ, ਮੇਰੀ ਗੱਲ ਸੁਣ, ਤਾਂ ਵਧੀਆ ਹੋ ਗਿਆ, ਆਪਾਂ ਇੱਕ ਸੂਟ ਤਾਂ ਦੇ ਆਂਗਾ।
ਹੋਰ।
ਇਹਦੇ ਚ ਦੋ ਸਮਾਲ ਗਏ।
ਮੈਂ ਤੈਨੂੰ ਐਂ ਕਹਿੰਦੀ ਆ ਸਰਬਜੀਤ, ਕੱਪੜੇ ਲੀੜੇ ਦਾ ਜੇ ਫੇਰ ਕਰ ਲਈਏ ਕੁੜੇ, ਡੰਗਰ ਪਸ਼ੂ ਤਾਂ ਦੇਖ ਤੇਰੇ ਵੀ ਤਾਂ ਭੁੱਖੇ ਮਰਦੇ ਆ, ਉਹਨਾਂ ਨੂੰ ਵੀ ਤਾਂ ਸੰਨੀ ਸੁੰਨੀ ਪਾਉਣੀ ਆ, ਤੇ ਉਧਰੋਂ ਮੇਰੇ ਵਾਲੇ ਵੀ ਭੁੱਖੇ ਮਰਦੇ ਹੋਣਗੇ। ਤੇਰੇ ਬਾਈ ਨੇ ਤਾਂ ਮੈਨੂੰ ਸਵੇਰੇ ਹੀ ਕਹਿਤਾ, ਆਖੇ ਲੈ ਮੇਰੇ ਤੋਂ ਨੀ ਉਹ ਹੁੰਦਾ ਹੈਗਾ, ਚੁੱਪ ਕਰਕੇ ਆਪਦਾ ਜਾਣਾ ਤਾਂ ਨਾ ਟਾਈਮ ਨਾਲ ਮੁੜ ਆਇਓ। ਹੁਣ ਟਾਈਮ ਕਿੱਥੇ ਤੈਨੂੰ ਪਤਾ।
ਚੱਲ ਆਪਣੇ ਤਾਂ ਆਪ ਹੁਣ ਆਪਾਂ ਨੂੰ ਉੱਥੇ ਤਾਰ ਕੇ ਉਹ ਉੱਡ ਗਿਆ ਉਧਰ ਨੂੰ ਹੀ।
ਹਾਂ, ਉਹਨੂੰ ਤਾਂ ਐਂ ਸੀ ਬਾਈ ਨੂੰ ਤਾਂ ਵੀ ਖੇਤ 'ਚ ਸੰਨੀ ਨਹੀਂ, ਖੇਤ ਵੀ ਪਾਣੀ ਪੂਣੀ ਦੀ ਬਾਰੀਆਂ ਬੁਰੀਆਂ ਸੀ ਅੱਜ।
ਹੈਂ ਵੀ ਮੈਨੂੰ ਹੁਣ ਸੰਨੀ ਪਾਉਣੀ ਪਊਗੀ। ਨਹੀਂ, ਸੰਨੀ ਦਾ ਵੀ ਸੀ ਵੀ ਹੁਣ ਮੈਨੂੰ ਆਖੂਗੀ ਕਵੇਲਾ ਹੋ ਗਿਆ ਜਾਂ ਸੰਨੀ ਪਵਾ ਦੇ।
ਹਾਂ, ਉਹ ਤਾਂ ਹੈਗਾ।
ਸਹੀ ਗੱਲ ਹੈ। ਚੱਲ ਫਿਰ ਜਾਂ ਤਾਂ ਫਿਰ ਇਹ ਐਂ ਰੱਖ ਦੇ ਕੇਰਾ ਤੇ ਤੜਕੇ।
ਤੇ ਨਹੀਂ ਮੈਂ ਤੈਨੂੰ ਐਂ ਕਹਿੰਦੀ ਆ, ਤੇ ਆ ਤਾਂ ਠੀਕ ਆ ਸੂਟ ਹਨਾ, ਲਿਫਾਫੇ ਜਿਹੇ ਵੀ ਦੋ ਵੱਧ ਹੀ ਲਿਆ ਸੀ, ਤੇ ਆਹ ਆਪਦੀ ਮਰਜ਼ੀ ਨਾਲ ਸਮਾ ਲੂ। ਦੇਖ ਭਾਈ ਜੇ ਹੁਣ
ਉਹ ਮੈਨੂੰ ਤਾਂ ਐਂ ਲੱਗਦਾ ਹੈ, ਵੀਰਪਾਲ, ਹੁਣ ਤੂੰ ਐਂ ਤਾਂ ਆਖੀ ਨਾ, ਮੈਨੂੰ ਤਾਂ ਨਾ ਆਹ ਸੂਟ ਬਾਹਲਾ ਪਸੰਦ ਹੈ।
ਦੇਖ ਭਾਈ ਮੇਰੀ ਗੱਲ ਸੁਣ ਲੈ, ਰੇਟਾਂ ਦਾ ਕੋਈ ਫਰਕ ਨਹੀਂ, ਤੇਰੇ ਸਾਹਮਣੇ ਹੀ ਲੈਤੇ ਆ ਹਨਾ, ਇੱਕੋ ਜਿਹੇ ਨੇਗੇ ਸਾਰੇ। ਤੇ
ਚੱਲ ਆਏਂ ਆ ਵੀ ਆਹ ਜਿਵੇਂ ਹੁਣ ਲਾਲ ਜਿਹਾ ਆਹ ਹੈ, ਆਹ ਤਾਂ ਚੱਲ ਉਹ ਪਾ ਲੂ ਹਨਾ।
ਆ ਤਾਂ ਚੱਲ ਹਾਂ ਦੇਖ ਤੂੰ ਸਮਾ ਲਾ ਭਾਈ, ਕੋਈ ਫਰਕ ਨਹੀਂ।
ਮੈਨੂੰ ਤਾਂ ਭਾਈ ਨੇ ਆਹ ਪਸੰਦ ਹੈ, ਵਿਚੋਲਿਆਂ ਨੂੰ ਮਗਰੋਂ ਕੋਈ ਨਹੀਂ ਪੁੱਛਦਾ।
ਆਹ ਪਸੰਦ ਆ ਤਾਂ ਫਿਰ ਤੂੰ ਆਹ ਲੈ ਲਾ। ਲੈ ਕੁੜੇ, ਮੈਂ ਤਾਂ ਉਹੀ ਜੀ ਫਰਕ ਵਾਲੀ ਕੋਈ ਗੱਲ ਨਹੀਂ ਕੀਤੀ, ਤੇਰੇ ਸਾਹਮਣੇ ਪਏ ਆ ਕੱਪੜੇ ਹੈ। ਜੇ ਤੈਨੂੰ ਆਹ ਪਸੰਦ ਆ ਤੂੰ ਆਹ ਰੱਖ ਲਾ। ਨਹੀਂ ਆ ਵੀ ਸੂਟ ਤਾਂ ਬਲਾ ਹੀ ਸੋਹਣਾ ਮੱਚਦਾ।
ਇਹ ਹੁਣ ਮੇਰੀ ਗੱਲ ਸੁਣ, ਇਹ ਵੀ ਹੁਣ ਪਾ ਲੂਗੀ ਵਧੀਆ ਸਮਝਦੀ, ਇਹ ਵੀ ਸਿਉਣਾ ਦੇ ਦੇ।
ਮੈਂ ਤਾਂ ਐਂ ਕਹਿੰਦੀ ਸੀ ਇੱਕ ਸੂਟ ਤਾਂ ਦੇ ਆਏ ਵਧੀਆ, ਉਹ ਮਜੈਂਟਾ ਜਿਹਾ ਸੀ।
ਆਏਂ ਹੈ ਜੇ ਤਾਂ ਉਹਦੇ ਉਹ ਪਸੰਦ ਹੋਇਆ ਤਾਂ ਉਹ ਪਾ ਲੂਗੀ, ਜੇ ਆਹ ਪਸੰਦ ਹੋਇਆ ਆਹ ਪਾ ਲੂ। ਆਹ ਵੀ ਬਹੁਤ ਸੋਹਣਾ ਸੂਟ ਹੈ।
ਹਾਂ, ਸੂਟ ਤਾਂ ਆ ਵੀ ਸੋਹਣਾ ਆ, ਚੱਲ ਆਇਆ ਜਦੋਂ ਮਰਜ਼ੀ ਭਾਈ ਆਪਦੇ ਸਮਾ ਲੈਣ ਹਨਾ, ਜਦੋਂ ਮਰਜ਼ੀ ਪਾ ਲੈਣ।
ਹਾਂ।
ਤੇ ਚੱਲ ਊਂ ਮੇਰਾ ਫਿਕਰ ਜਿਹਾ ਮੁੱਕ ਗਿਆ, ਸੂਟ ਤਾਂ ਸਾਰੇ ਹੀ ਸੋਹਣੇ, ਆਪਦੇ ਜਾਣੇ ਤਾਂ ਬਥੇਰਾ ਪੈਸਾ ਲਾਏ।
ਹਾਂ, ਫਿਰ ਮੈਨੂੰ ਤਾਂ ਮੇਰੀ ਗੱਲ ਸੁਣ, ਫਿਰ ਆਹ ਸੂਟ ਤਾਂ ਮੈਂ ਲੈ ਜਾਨੀ ਆ, ਮੈਂ ਤਾਂ ਸ਼ਗਨ ਤੇ ਹੀ ਪਾ ਲੂੰ।
ਲੈ ਤੂੰ ਕਿੱਥੇ ਲੈ ਜਾਣਾ? ਤੂੰ ਆਪਦੇ, ਮੈਂ ਜਾਣਾ, ਤੇਰਾ ਵੀ ਦਿਮਾਗ ਹਿੱਲ ਗਿਆ, ਤੂੰ ਆਪਦੇ ਘਰੇ ਬੈਠੀ ਆ, ਮੈਂ ਜਾਨੀ ਹਾਂ।
ਨਹੀਂ, ਫਿਰ ਮੈਂ ਆਏ ਆਣੀ ਆ ਨਾ, ਮੈਂ ਇਹ ਸਿਉਣਾ ਦੇ ਆਉਣੀ ਐ।
ਅੱਛਾ ਸਿਉਣਾ, ਹਾਂ ਦੇ ਆ, ਚੱਲ ਕੋਈ ਨਾ, ਤੂੰ ਤਾਂ ਸਿਉਣਾ ਦੇ ਆ।
ਹਾਂ, ਮੈਂ ਇਹ ਸ਼ਗਨ ਤੇ ਪਾ ਕੇ ਜਾਊਂਗੀ।
ਅੱਛਾ ਲੈ ਕੁੜੇ ਤੂੰ ਤਾਂ
ਤੇ ਭੈਣੇ ਮੈਂ ਕਿਹੜਾ ਕਿਸੇ ਨਾਲੋਂ ਘੱਟ ਐ, ਮੈਂ ਵੀ ਵਿਚੋਲਣ ਐ।
ਹਾਂ, ਵਿਚੋਲਣ ਦਾ ਤਾਂ ਭਾਈ ਹੱਕ ਬਣਦਾ।
ਹਾਂ, ਮੈਂ ਤਾਂ ਹੁਣ ਦਾ ਪਤਾ ਪਾ ਕੇ ਪਸ਼ੂਆਂ ਨੂੰ ਸੰਨੀ, ਮੈਂ ਤਾਂ ਸੂਟ ਸਿਉਣਾ ਦੇ ਕੇ ਆਉਣੀ ਆ ਭੈਣੇ। ਤੇ ਤੂੰ ਦੇਖ, ਹਾਂ, ਮੇਰਾ ਹੁਣ ਟਾਈਮ ਨਹੀਂ ਨਾ ਭੈਣੇ ਲੱਗਦਾ।
ਚੱਲ ਦੇ ਆ, ਨਹੀਂ ਤੂੰ ਤਾਂ ਆਪ ਵੀ ਸਿਉਂ ਲੈਨੀ ਆ ਸਰਬਜੀਤ। ਇਹੀ ਤਾਂ ਹੈਗਾ, ਟਾਈਮ ਤਾਂ ਮੇਰਾ ਵੀ ਨਹੀਂ ਲੱਗਦਾ, ਸਾਰਾ ਦਿਨ ਡੰਗਰਾਂ ਨਾਲ ਬਸ ਤੁਰੇ ਫਿਰਦੇ, ਆਹ ਕਰ ਲੋ ਉਹ ਕਰ ਲੋ।
ਹਾਂ, ਟਾਈਮ ਨਹੀਂ ਲੱਗਦਾ।
ਤੇਰਾ ਬਾਈ ਨੂੰ ਤਾਂ ਐ ਨਹੀਂ ਹੈਗਾ ਘਰੇ ਖੜ ਜਾ, ਉਹਦਾ ਤਾਂ ਖੇਤ ਹੀ ਨਹੀਂ ਲੋਟ ਆਉਂਦਾ। ਹੁਣ ਸਾਰਾ ਮੂਹਰੇ ਹੋ ਕੇ ਮੈਨੂੰ ਕਰਨਾ ਪਊ। ਹੁਣ ਮੈਂ ਉਹਨੂੰ ਐਂ ਕਿਹਾ, ਮੈਂ ਕਿਹਾ ਭਾਈ ਆਹ ਇੱਕ ਅੱਧਾ ਦਿਨ ਹੈਗਾ, ਜੇ ਤਾਂ ਆਪਦਾ ਕਣਕ ਕੁਣਕ ਨੂੰ ਪਾਣੀ ਜਿਹੜਾ ਕੁਛ ਕਰਨਾ ਕਰ ਲਾ, ਇਹ ਨਾ ਸ਼ਗਨ ਵਾਲੇ ਦਿਨ ਕਹਿ ਦੀ ਵੀ ਮੈਥੋਂ ਉਹ ਵੀ ਨਹੀਂ ਜਾਇਆ ਜਾਂਦਾ, ਲੋਕ ਕਹਿਣਗੇ ਪ੍ਰਾਹੁਣਾ ਨਹੀਂ ਆਇਆ।
ਲੈ ਮੇਰੀ ਗੱਲ ਸੁਣ, ਉਹ ਤਾਈ ਵੜ ਗਈ ਤੁਹਾਡੇ ਘਰੇ।
ਲੈ ਕੋਈ ਨਹੀਂ ਹੈਗਾ, ਚੱਲ ਚੰਗਾ ਮੈਂ ਜਾਨੀ ਆ।
ਘਰੇ ਕੋਈ ਹੈਗਾ? ਉਹ ਗਈ, ਉਹ ਗਈ ਦੇਖਣ ਆਈ ਹੋਊਗੀ।
ਨੀ ਹਾਂ, ਆ ਲਿਫਾਫੇ ਜੇ ਸਾਹਮਣੇ ਕਈ ਵਾਰ ਲੋੜ ਪੈਂਦੀ।
ਦੱਸੀ ਨਾ, ਮੈਂ ਬਾਹਲਾ ਭੇਤ ਨਾ ਦੇਈ।
ਨਹੀਂ ਮੈਂ ਉਹਨੂੰ ਕਿਹੜਾ ਭੇਤ ਦਿੰਨੀ ਆ।
ਹਾਂ, ਉਹ ਤਾਂ ਆਪਣੇ ਤੇ ਪਹਿਲਾਂ ਹੀ ਲੱਗਦੀ ਹੈ, ਭੇਤ ਨਾ ਦੇਈ ਜਮਾ।
ਹੋਰ ਚੱਲ ਚੰਗਾ, ਨੀ ਨਿਬੇੜ ਲਾ, ਆਥਰੇ ਮਿਲਦੇ ਆ ਫਿਰ, ਚੰਗਾ।
ਹਾਂ, ਚੰਗਾ ਚੰਗਾ।